ਏਜੰਡਾ ਸੀ ਜਿਹਨੂੰ ਲੈ ਕੇ ਅੱਜ ਤੁਹਾਡੇ ਵੱਲੋਂ ਜਿਹੜੀ ਕਿ ਪ੍ਰੈਸ ਮੀਟਿੰਗ ਕੀਤੀ ਗਈ ਹੈ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਔਰ ਏਕਤਾ ਪਾਰਟੀ ਵੱਲੋਂ ਵੀ ਅੱਜ ਜਿਹੜਾ ਮੈਂ ਸਮਝਦਾ ਵੀ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਸੀਗਾ ਵੀ ਅੱਜ ਤੱਕ ਜਿੰਨੇ ਜ਼ਿਲ੍ਹਿਆਂ ਵਿੱਚ ਏਕਤਾ ਪਾਰਟੀ ਦੇ ਵਰਕਰ ਜਾਂ ਆਗੂ ਕੰਮ ਕਰਦੇ ਆ, ਉਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਜਿਹੜੀ ਏਕਤਾ ਪਾਰਟੀ ਦੀ ਬਾਡੀ ਜਿਹੜੀ ਹੈ, ਉਹ ਪੂਰੇ ਪੰਜਾਬ ਦੀ ਜਿਹੜੀ ਹੈ ਭੰਗ ਕੀਤੀ ਜਾਂਦੀ ਹੈ। ਚਾਹੇ ਉਹ ਸੁਲਤਾਨਪੁਰ ਹੈ, ਖਡੂਰ ਸਾਹਿਬ ਹੈ, ਮੁੰਡਾ ਪਿੰਡ ਵਾ, ਜਿੰਨੇ ਕੁ ਜ਼ਿਲ੍ਹਿਆਂ 'ਚ ਕੰਮ ਕਰਦੀ ਹੈ, ਉਹਨਾਂ ਵਿੱਚ ਸਾਰਿਆਂ ਦੀ ਜਿਹੜੀ ਅੱਜ ਬਾਡੀ ਜਿਹੜੀ ਭੰਗ ਕਰ ਦਿੱਤੀ ਹੈ। ਔਰ ਏਕਤਾ ਪਾਰਟੀ ਨੇ ਵੀ ਫੈਸਲਾ ਕੀਤਾ ਵਾ ਵੀ ਨਗਰ ਨਿਗਮ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਨਹੀਂ ਲੜੀਆਂ ਜਾਣਗੀਆਂ। ਔਰ 2027 ਦੀ ਜਿਹੜੀ ਹੈ, ਉਹਦੇ ਸੰਬੰਧੀ ਮੈਂ ਸਮਝਦਾ ਵੀ ਵਰਕਰਾਂ ਨੂੰ ਕਹਿ ਤੋ ਆਪਣੀ ਆਪਣੀ ਤਿਆਰੀ ਕਰਨ। ਔਰ ਹਲਕਾ ਕਪੂਰਥਲੇ ਵਿੱਚੋਂ ਮੈਂ ਸਮਝਦਾ ਵੀ ਏਕਤਾ ਪਾਰਟੀ ਜਿਹੜੀ ਹੈ 2027 ਦੇ ਵਿੱਚ ਮੈਂ ਸਮਝਦਾ ਪੂਰੇ ਜ਼ੋਰਾਂ ਸ਼ੋਰਾਂ ਨਾਲ ਮੈਂ ਸਮਝਦਾ ਵੀ ਉਤਰ ਕੇ ਉਹ ਇਲੈਕਸ਼ਨ ਲੜੀ ਜਾਊਗੀ। ਔਰ ਦੂਸਰੀਆਂ ਪਾਰਟੀਆਂ ਨੇ ਵੀ ਜੋ ਜੋ ਪੰਜਾਬ ਦੇ ਵਿੱਚ ਲੋਕਾਂ ਨਾਲ ਧੋਖਾਧੜੀ ਕੀਤੀ ਹੈ, ਉਹਦੇ ਸੰਬੰਧੀ ਮੈਂ ਸਮਝਦਾ ਪੂਰੀ ਜਾਣਕਾਰੀ ਦਿੱਤੀ ਜਾਊਗੀ। ਔਰ ਨਗਰ ਨਿਗਮ ਦੇ ਵਿੱਚ ਵੀ ਏਕਤਾ ਪਾਰਟੀ ਕਿਤੇ ਵੀ ਜਿਹੜੀ ਆ ਨਗਰ ਕੌਂਸਲ ਇਲੈਕਸ਼ਨ ਨਹੀਂ ਲੜੂਗੀ। ਔਰ ਜਨਵਰੀ ਦੇ ਵਿੱਚ ਜਾਂ ਕੋਈ ਫੈਸਲਾ ਕੀਤਾ ਜਾਊਗਾ ਕੀ ਕਰਨਾ, ਕੀ ਨਹੀਂ ਕਰਨਾ। ਔਰ ਇਹ ਜਿਹੜਾ ਮੈਂ ਸਮਝਦਾ ਵੀ ਸਾਥੀਆਂ ਨਾਲ ਗੱਲ ਕਰਕੇ ਜਿਹੜਾ ਏਕਤਾ ਪਾਰਟੀ ਨੂੰ ਭੰਗ ਕੀਤਾ ਗਿਆ ਵਾ। ਅੱਜ ਜਿਹੜਾ ਵਾ ਪੂਰੇ ਜਿੱਥੇ ਦੇ ਏਕਤਾ ਪਾਰਟੀ ਹਲਕਿਆਂ 'ਚ ਵਰਕਰ ਕੰਮ ਕਰਦੇ ਆ, ਉਹ ਸਿਰਫ ਏਕਤਾ ਪਾਰਟੀ ਦੇ ਆਗੂਆਂ ਦਾ ਹੀ ਕੰਮ ਕੀਤਾ ਜਾਊਗਾ। ਔਰ ਜਿਹੜਾ ਵੀ ਆਗੂ ਜਾਂ ਕੋਈ ਕਿਸੇ ਦੇ ਵਰਕਰ ਜਾਂ ਕਿਸੇ ਹੋਰ ਦਾ ਕੰਮ ਕਰੂਗਾ, ਉਹਦੀ ਜ਼ਿੰਮੇਵਾਰੀ ਮੈਂ ਸਮਝਦਾ ਉਹਦੀ ਆਪਣੀ ਹੋਊਗੀ। ਵੀ ਏਕਤਾ ਪਾਰਟੀ ਨੇ ਮੈਂ ਸਮਝਦਾ ਵੀ ਅੱਜ ਪੂਰੀ ਬਾਡੀ ਜਿਹੜੀ ਭੰਗ ਕੀਤੀ ਗਈ ਹੈ। ਜਨਵਰੀ ਦੇ ਵਿੱਚ ਮੈਂ ਸਮਝਦਾ ਵੀ ਇੱਕ ਬੁਲੰਦੀਆਂ ਦੇ ਨਾਲ ਮੈਂ ਸਮਝਦਾ 2027 ਦੀ ਜਿਹੜੀ ਹੈ ਉਹ ਲੜਾਈ ਦੀ ਜਿਹੜੀ ਆ ਉਹ ਸ਼ੁਰੂਆਤ ਕੀਤੀ ਜਾਊਗੀ। ਕਿਹਨੇ ਇਲੈਕਸ਼ਨ ਲੜਨੀ ਹੈ, ਕਿਹਨੇ ਨਹੀਂ ਲੜਨੀ, ਉਹ ਜਨਵਰੀ ਦੀ ਮੈਂ ਸਮਝਦਾ 5 ਤਰੀਕ ਨੂੰ ਵੀ ਉਹ ਫੈਸਲਾ ਕੀਤਾ ਜਾਊਗਾ 2027 ਸੰਬੰਧੀ। ਮੈਂ ਫੇਰ ਤੁਹਾਡੇ ਇਹ ਮਾਧਿਅਮ ਰਾਹੀਂ ਵੀ ਫੇਰ ਮੈਂ ਇੱਕ ਵਾਰੀ ਫੇਰ ਕਹਿੰਦਾ ਕਿ ਏਕਤਾ ਪਾਰਟੀ ਨੇ ਬਾਡੀ ਜਿਹੜੀ ਭੰਗ ਕੀਤੀ ਹੈ ਵੀ ਜਨਵਰੀ ਤੱਕ ਕੋਈ ਵੀ ਕੰਮ ਜਿਹੜਾ ਸਿਵਾਏ ਆਗੂਆਂ ਤੋਂ ਕਿਸੇ ਹੋਰ ਦਾ ਕੰਮ ਨਹੀਂ ਕੀਤਾ ਜਾਊਗਾ। ਜਿਹੜਾ ਵੀ ਆਗੂ ਜਾਂ ਪੰਜਾਬ ਦਾ ਆਗੂ ਜਾਂ ਕੋਈ ਵੀ ਆਗੂ ਅੱਜ ਤੋਂ ਬਾਅਦ ਕੋਈ ਨਹੀਂ ਹੋਊਗਾ। ਉਹ ਥਾਣਿਆਂ ਦੇ ਵਿੱਚ ਸਿਰਫ ਆਗੂਆਂ ਦਾ ਕੰਮ ਹੀ ਕੀਤਾ ਜਾਊਗਾ, ਕਿਸੇ ਹੋਰ ਕਿਸੇ ਵਰਕਰ ਦਾ ਕੰਮ ਨਹੀਂ ਕੀਤਾ ਜਾਊਗਾ। ਜਿਹੜਾ ਬੰਦਾ ਉਹ ਥਾਣੇ ਕੰਮ ਕਰਨ ਜਾਊਗਾ, ਉਹਦੀ ਏਕਤਾ ਪਾਰਟੀ ਦੇ ਅੱਜ ਤੋਂ ਬਾਅਦ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਇਹ ਮੈਂ ਸਮਝਦਾ ਵੀ ਅੱਜ ਜਿਹੜਾ ਏਕਤਾ ਪਾਰਟੀ ਨੇ ਵੀ ਵੱਡਾ ਜਿਹੜਾ ਫੈਸਲਾ ਕੀਤਾ।